ਜੈ ਮਾਤਾ ਦੀ, ਵਧਾਈਆਂ ਦੇ ਦਿਓ ਤੁਹਾਨੂੰ।
ਸੰਦੀਪ, ਮਾਈਕ ਔਨ ਕਰ।
ਬਹੁਤ ਵਧਾਈਆਂ, ਜੈ ਮਾਤਾ ਦੀ, ਵਧਾਈਆਂ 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 ਦੇ ਦੀਆਂ ਵਧਾਈਆਂ।
ਚੰਨੀ ਸਾਹਿਬ, ਕਿਵੇਂ ਲੱਗ ਰਿਹਾ ਜੀ? 1 ਲੱਖ ਤੋਂ ਵੱਧ ਚਲ ਗਏ ਜੀ, ਕਿਵੇਂ ਲੱਗ ਰਿਹਾ ਜੀ? ਚੰਨੀ ਸਾਹਿਬ, ਕਿਵੇਂ ਲੱਗ ਰਿਹਾ ਜੀ? 1 ਲੱਖ ਤੋਂ ਵੱਧ ਦੀ ਲੀਡ ਹੋ ਗਈ ਹੈ ਜੀ।
ਬਹੁਤ ਵਧਾਈ ਹੋਵੇ। ਬਹੁਤ ਵਧਾਈਆਂ।
ਚੰਨੀ ਸਾਹਿਬ, ਕਿਵੇਂ ਲੱਗ ਰਿਹਾ ਜੀ?
ਖੈਰ ਕੀ ਕਰ, ਬਹੁਤ ਬਹੁਤ ਵਧਾਈਆਂ ਜੀ, ਮਿਹਰਬਾਨੀ, thank you.
Channi ਸਾਹਿਬ, ਇੱਕ ਛੋਟੀ ਜਿਹੀ ਬਾਈਟ ਦੇ ਦਿਓ।
ਜਿੰਦਾਬਾਦ, ਜਿੰਦਾਬਾਦ,
ਚੰਨੀ ਸਾਹਿਬ, ਇੱਕ ਛੋਟੀ ਛੋਟੀ ਵੋਟਰਾਂ ਦਾ।
ਜਿੰਦਾਬਾਦ, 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 ਜਿੰਦਾਬਾਦ।
Congress party, Congress party ਜਿੰਦਾਬਾਦ, ਜਿੰਦਾਬਾਦ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ congress ਦੇ ਲੋਕ ਸਭਾ ਹਲਕਾ ਜਲੰਧਰ ਤੋਂ ਉਮੀਦਵਾਰ ਚਰਨਜੀਤ ਸਿੰਘ ਚੰਨੀ ਸਾਰਿਆਂ ਨੂੰ ਪਛਾੜ ਕੇ ਲਗਾਤਾਰ ਜਿੱਤ ਵੱਲ ਵਧ ਰਹੇ ਨੇ। ਤਾਂ ਚਰਨਜੀਤ ਸਿੰਘ ਚੰਨੀ ਹੁਣਾਂ ਦਾ ਜਲੰਧਰ ਦੇ ਵਿੱਚ ਜਿਹੜਾ ਘਰ ਹੈ, ਉਸ ਘਰ ਦੇ ਵਿੱਚ ਮੌਜੂਦ ਆ। ਸਭ ਤੋਂ ਪਹਿਲੀ ਤਸਵੀਰ ਦੇਖੋ, ਤਿਰੰਗਾ ਜਿਹੜਾ ਮਾਫ ਕਰਨਾ, ਜਿਹੜਾ congress ਦਾ ਝੰਡਾ ਹੈ, ਉਸ ਨੂੰ ਹੁਣ ਤੋਂ ਹੀ ਫਹਿਰਾਉਣਾ ਸ਼ੁਰੂ ਕਰ ਦਿੱਤਾ ਹੈ। ਔਰ ਦੇਖੋ, ਇੱਕ ਸਮਰਥਕ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਕਿਸ ਤਰੀਕੇ ਦੇ ਨਾਲ ਅੱਜ ਕੱਪੜੇ ਪਾ ਕੇ ਜਿਸ ਤਰੀਕੇ ਦੇ ਪਾਏ ਹੋਏ ਨੇ, ਪੰਜਾਬ congress ਪਾਰਟੀ, ਸਾਡਾ ਐਮਪੀ ਚਰਨਜੀਤ ਸਿੰਘ ਚੰਨੀ। ਤਾਂ ਲਗਾਤਾਰ ਐਮਪੀ ਬਣਨ ਦੀ ਕਤਾਰ ਦੇ ਵਿੱਚ ਸਭ ਤੋਂ ਅੱਗੇ ਚਰਨਜੀਤ ਸਿੰਘ ਚੰਨੀ ਹੋਣੀ ਵਧ ਰਹੇ ਨੇ। ਸਰ, ਕਿਵੇਂ ਲੱਗ ਰਿਹਾ ਜੀ? ਬਹੁਤ ਅੱਗੇ ਨੇ ਬਾਕੀ ਕੈਂਡੀਡੇਟਸ ਦੇ ਨਾਲੋਂ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇਹ ਸਾਨੂੰ ਲੱਗ ਰਿਹਾ ਸੀ, ਸਾਡੇ ਹੌਸਲੇ ਪਹਿਲੇ ਦਿਨ ਤੋਂ ਹੀ ਬੁਲੰਦ ਸੀਗੇ। ਸਾਨੂੰ ਲੱਗ ਰਿਹਾ ਸੀ ਸਵੇਰ ਦਿਆਂ ਨੂੰ ਵੀ ਚੰਨੀ ਜੀ ਸਭ ਤੋਂ, ਮੈਨੂੰ ਲੱਗਦਾ ਵੀ ਪੂਰੇ ਪੰਜਾਬ ਚੋਂ ਸਭ ਤੋਂ ਵੱਡੀ ਜਿਹੜੀ ਲੀਡ ਹੋਊਗੀ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਹੋਊਗੀ।
ਇਸ ਤਰੀਕੇ ਦੀ ਉਮੀਦ ਸੀਗੀ ਵੀ ਇਸ ਤਰੀਕੇ ਦੇ ਰੁਝਾਨ ਆਉਣਗੇ?
ਬਿਲਕੁਲ, ਸਾਡੇ ਹੌਸਲੇ ਬੜੇ ਬੁਲੰਦ ਸੀਗੇ। ਸਾਨੂੰ ਜਿੱਦਾਂ ਅਸੀਂ ਕੰਮ ਕਰਿਆ ਔਰ ਜਿੱਦਾਂ ਦਾ ਸਾਡੇ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦਾ ਚਿਹਰਾ ਹੈ ਜਾਂ ਉਹਨਾਂ ਦੀ ਛਵੀ ਹੈ, ਉਹ ਤੋਂ ਲੱਗਦਾ ਸੀ ਵੀ ਕੋਈ ਵੀ ਉਹਨਾਂ ਦੇ ਨੇੜੇ ਲੱਗਣ ਵਾਲਾ ਨਹੀਂ ਹੈ, ਕਿਉਂਕਿ ਜਿੰਨੇ ਬਾਕੀ ਤੁਰੇ ਫਿਰਦੇ ਇੱਥੇ ਉਹ ਸਾਰੇ ਦਲ ਬਦਲੂਆਂ ਚੋਂ ਆਏ ਸੀਗੇ। ਇੱਕ ਇਹੀ ਬੰਦੇ ਹੈ ਜਿਹੜੇ ਸਟੈਂਡ ਵਾਲੇ ਹੈ। ਇਸ ਕਰਕੇ ਲੱਗਦਾ ਸੀ ਜਲੰਧਰ ਦੇ ਲੋਕ ਜਿਹੜੇ ਹੈ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਇੰਨਾ ਜ਼ਿਆਦਾ ਪਿਆਰ ਦੇਣਗੇ ਵੀ ਹੁਣ ਇਹਨਾਂ ਨੇ ਇੱਥੇ ਹੀ ਰੱਖ ਲੈਣਾ ਚੰਨੀ ਸਾਹਿਬ ਨੂੰ।
ਲੱਡੂਆਂ ਦੀ ਤਿਆਰੀ ਹੋ ਗਈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਵੰਡਾਂਗੇ ਜੀ, ਸਭ ਕੁਝ ਹੋਊਗਾ ਜੀ।
ਅੱਛਾ, ਬਾਹਰੋਂ ਕਹਿੰਦੇ ਸੀਗੇ ਵੀ ਚੰਨੀ ਹੁਣੀ ਬਾਹਰੋਂ ਆਏ ਨੇ, ਇਹਨਾਂ ਨੂੰ ਜਿੱਥੋਂ 200 ਕਿਲੋਮੀਟਰ ਤੋਂ ਆਏ ਉੱਥੇ ਭੇਜਾਂਗੇ।
ਬਾਈ ਜੀ, ਹੋਰ ਤਾਂ ਜਿਹੜੇ ਵਿਰੋਧੀ ਧਿਰ ਨੇ ਸੀ, ਉਹਨਾਂ ਹੋਰ ਤਾਂ ਕੋਈ ਉਹਨਾਂ ਕੋਲ ਪੁਆਇੰਟ ਨਹੀਂ ਸੀ, ਬਟ ਜਿਹੜੇ ਜਲੰਧਰ ਦੇ ਲੋਕ ਆਪਣੇ ਆਪ ਨੂੰ ਇੱਕ ਬਹੁਤ ਖੁਸ਼ਕਿਸਮਤ ਸਮਝਦੇ ਨੇ ਸੀ ਕਿ ਸਾਨੂੰ ਇੱਕ ਪੜ੍ਹਿਆ ਲਿਖਿਆ ਇੱਕ ਮੁੱਖ ਮੰਤਰੀ ਚਿਹਰਾ ਔਰ ਇੱਕ ਜਿਹਦਾ ਸੋਚ ਜਲੰਧਰ ਦੇ ਬਾਰੇ ਹੀ ਨਹੀਂ, ਪੂਰੇ ਪੰਜਾਬ ਦੇ ਬਾਰੇ ਜਿਹੜੀ ਸੋਚ ਰੱਖਦੇ ਆ, ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਤੇ ਉਹ ਜਲੰਧਰ ਦੇ ਲੋਕਾਂ ਨੇ ਜੋਸ਼ ਦੇ ਨਾਲ, ਹੋਸ਼ ਨਾਲ ਵੋਟਾਂ ਪਾਈਆਂ।
ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਇਆ। ਔਰ ਮੈਨੂੰ ਲੱਗਦਾ ਜਿਹੜੀ ਇਹ ਲੀਡ ਜਿਹੜੀ ਹੈ 1.5 ਲੱਖ ਤੋਂ ਜਾਊਗੀ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਚਿਹਰਾ ਤੇ ਸਭ ਤੋਂ ਵੱਡੀ ਜਿਹੜੀ ਲੀਡ ਹੈ ਉਹ ਚਰਨਜੀਤ ਚੰਨੀ ਦੀ ਹੋਊਗੀ ਜੀ।
ਅੱਛਾ, ਜਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਇੱਥੇ ਸੱਤਾ ਧਿਰ ਤੋਂ ਵੀ ਪਵਨ ਕੁਮਾਰ ਟੀਨੂ ਸੀਗੇ, bjp ਤੋਂ ਸੁਸ਼ੀਲ ਕੁਮਾਰ ਰਿੰਕੂ ਸੀਗੇ, ਤੁਹਾਨੂੰ ਉਮੀਦ ਸੀਗੀ ਵੀ ਚਰਨਜੀਤ ਸਿੰਘ ਚੰਨੀ ਫਿਰ ਇਸ ਤਰੀਕੇ ਦਾ ਸਫਾਇਆ ਕਰਨਗੇ?
ਬਾਈ ਜੀ, ਜਿਹੜਾ ਸ਼ੁਰੂ ਤੋਂ ਹੀ ਜਦੋਂ ਫਸਟ ਜਦੋਂ ਰੁਝਾਨ ਸ਼ੁਰੂ ਹੋਏ, ਪਹਿਲੇ ਜਿਹੜੀ ਮਸ਼ੀਨ ਤੋਂ ਹੀ ਚੰਨੀ ਸਾਹਿਬ ਅਪ ਹੋ ਰਹੇ ਸੀ। ਜਿਵੇਂ ਚੰਨੀ ਸਾਹਿਬ ਨੇ ਪੈਰ ਜਲੰਧਰ ਦੇ ਵਿੱਚ ਧਰਤੀ ਦੇ ਵਿੱਚ ਰੱਖਿਆ ਸੀ ਤੇ ਲੋਕਾਂ ਨੇ ਇੰਨਾ ਜਿਹੜਾ ਉਤਸ਼ਾਹ ਲੋਕਾਂ ਦੇ ਵਿੱਚ ਔਰ ਵਰਕਰ ਦੇ ਵਿੱਚ ਸੀਗਾ, ਜਿਹੜੇ ਵਰਕਰ ਘਰ ਬੈਠ ਗਏ ਸੀਗੇ, ਚੰਨੀ ਸਾਹਿਬ ਨੇ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਕੰਮ ਕੀਤਾ, ਜਿਹੜੇ ਅੱਜ ਤੋਂ 10 10 15 15 ਸਾਲ ਜਿਹੜੇ ਵਰਕਰ ਜਾਂ ਲੀਡਰ ਘਰ ਬੈਠੇ ਸੀ, ਸਾਰੇ ਚੰਨੀ ਸਾਹਿਬ ਆਉਣ ਕਰਕੇ ਸਾਰੇ ਹੀ ਜਿਹੜੇ ਐਕਟਿਵ ਹੋਏ ਆ ਔਰ ਜੋ ਰਿਜ਼ਲਟ ਅੱਜ ਤੁਹਾਡੇ ਸਾਹਮਣੇ ਆ, ਸਾਰਿਆਂ ਨੂੰ ਇਕਜੁੱਟ ਹੋ ਕੇ।
ਅੱਛਾ, ਚਮਕੌਰ ਸਾਹਿਬ ਵਾਲਿਆਂ ਤੋਂ ਹੁਣ ਚੰਨੀ ਸਾਹਿਬ ਲੈ ਲਏ ਤੁਸੀਂ ਇੱਧਰਲੇ ਪਾਸੇ ਨੂੰ, ਕਹਿੰਦੇ ਸੀ ਵੀ ਜਲੰਧਰ ਵਾਲੇ ਗੋਦ ਲੈ ਲੈਣ।
ਬਾਈ ਜੀ, ਹੁਣ ਦੇਖੋ, ਉਹ ਤਾਂ ਪੂਰੇ ਪੰਜਾਬ ਦੇ ਜਲੰਧਰ ਦਾ ਉਹਨਾਂ ਨੇ ਲੈ ਲਿਆ, ਬਟ ਚਮਕੌਰ ਸਾਹਿਬ ਵੀ ਉਹਨਾਂ ਦਾ ਹੀ ਰਹੂਗਾ। ਅਸੀਂ ਪੂਰੇ 27 ਚ ਪੂਰਾ ਪੰਜਾਬ ਦੇਖਣਾ ਚਾਹੁੰਦੇ ਆ ਉਹਨਾਂ ਨੂੰ।
ਮੈਮ, ਕਿਵੇਂ ਲੱਗ ਰਿਹਾ, ਜਿੱਤ ਵੱਲ ਵੱਧ ਰਹੇ ਨੇ ਔਰ ਫਰਕ ਬਹੁਤ ਵੱਡਾ ਪਾ ਦਿੱਤਾ?
ਬਹੁਤ ਵੱਡਾ ਫਰਕ।
ਬਹੁਤ ਖੁਸ਼ੀ ਹੈ ਸਾਨੂੰ, ਚੰਨੀ ਸਾਹਿਬ ਸਾਡੇ ਜਿੱਤ ਰਹੇ ਆ, ਸਾਡੀ ਖੁਸ਼ੀ ਦੀ ਹੱਦ ਹੀ ਨਹੀਂ ਹੈਗੀ। ਅਸੀਂ ਤਾਂ ਅੱਜ ਪੂਰਾ ਜੋਸ਼ ਨਾਲ ਇੰਜੋਇਮੈਂਟ ਕਰਾਂਗੇ, ਪੂਰਾ ਲੱਡੂ ਵੰਡਾਂਗੇ ਅਸੀਂ, ਢੋਲ ਧਮੱਕੇ ਵੀ ਕਰਾਂਗੇ ਅਸੀਂ।
ਅੱਛਾ, ਲੱਡੂ ਲੁੱਡੂਆਂ ਦੀ ਕਰ ਲਈ ਹੈ ਤਿਆਰੀ, ਆ ਰਹੇ ਲੱਡੂ?
ਹਾਂਜੀ ਹਾਂਜੀ ਹਾਂਜੀ, ਮੇਰਾ ਬੇਟਾ ਜਿੱਥੇ ਡਿਊਟੀ ਕਰਦਾ ਉਹਨੇ ਸ਼ੁਰੂ ਵੀ ਕਰ ਦਿੱਤੇ ਵੰਡਣੇ।
ਅੱਛਾ, ਲੱਡੂ ਵੰਡਣੇ ਸ਼ੁਰੂ ਕਰ ਦਿੱਤੇ ਹੈ।
ਸ਼ੁਰੂ ਕਰ ਦਿੱਤੇ ਆ, ਉਹਦਾ ਹੁਣੇ ਫੋਨ ਆਇਆ ਕਿ ਮੰਮਾ ਮੈਂ ਲੱਡੂ ਵੰਡਣੇ ਸ਼ੁਰੂ ਕਰ ਦਿੱਤੇ।
ਅੱਛਾ, ਚੰਨੀ ਸਰ ਸਾਹਿਬ ਕਹਿੰਦੇ ਸੀਗੇ ਵੀ ਮੈਨੂੰ ਜਲੰਧਰ ਵਾਲੇ ਗੋਦ ਲੈ ਲੈਣ, ਫਿਰ ਅੱਜ ਮੈਨੂੰ ਲੱਗਦਾ ਹੋ ਗਿਆ ਕੰਮ।
ਹੋ ਗਿਆ ਜੀ, ਹੋ ਗਿਆ ਜੀ, ਲੈ ਲਿਆ ਜੀ, ਲੈ ਲਿਆ, ਹਾਂਜੀ।
ਹਾਂ, ਤਾਂ ਉਮੀਦਾਂ ਕਿਸ ਤਰੀਕੇ ਦੀਆਂ ਨੇ ਜੀ, ਵੀ ਕਿਸ ਤਰੀਕੇ ਦੀ ਉਮੀਦ ਹੈਗੀ ਵੀ ਹੁਣ ਚੰਨੀ ਹੋਣੀ ਜਲੰਧਰ ਦੇ ਵਾਲਿਆਂ ਨੇ ਕਮਾਂਡ ਦੇਤੀ ਉਹਨਾਂ ਦੇ ਹੱਥ ਦੇ ਵਿੱਚ, ਕੀ ਕੀ ਰਹਿੰਦਾ ਜਲੰਧਰ ਦੇ ਵਿੱਚ ਹੋਣਾ ਚਾਹੀਦਾ ਉਹ?
ਜਿਹੜੇ ਵੀ ਮੁੱਦੇ ਹੋਣਗੇ ਉਹ ਕਰਨਗੇ, ਕਿਉਂਕਿ ਪਹਿਲਾਂ ਵੀ ਜਦੋਂ ਸੀਐਮ ਬਣੇ ਉਹਨਾਂ ਥੋੜ੍ਹਾ ਸਮਾਂ ਮਿਲਿਆ ਸੀ, ਉਹਦੇ ਵਿੱਚ ਵੀ ਉਹਨਾਂ ਨੇ ਬਹੁਤ ਸੋਹਣੇ ਕੰਮ ਕੀਤੇ ਆ। ਸਾਨੂੰ ਉਮੀਦ ਹੈ ਜਿਹੜੇ ਵੀ ਸਾਡੇ ਜਲੰਧਰ ਦੇ ਕੰਮ ਹੋਣ ਵਾਲੇ ਉਹ ਵਧੀਆ ਤਰੀਕੇ ਨਾਲ ਕਰਨਗੇ।
ਤਾਂ ਠੀਕ ਹੈ, ਚਰਨਜੀਤ ਸਿੰਘ ਚੰਨੀ ਹੋਰਾਂ ਦੇ ਘਰ ਦਾ ਮਾਹੌਲ ਹੈ। ਇੱਧਰਲੇ ਪਾਸੇ ਟੈਂਟ ਜਿਹੜਾ ਉਹ ਬਿਲਕੁਲ ਤਿਆਰੀ ਕਰ ਦਿੱਤੀ ਗਈ ਹੈ। ਲੰਗਰ ਪਾਣੀ ਕਈ ਦਿਨਾਂ ਤੋਂ ਇੱਥੇ ਚੱਲ ਰਿਹਾ, ਪਰ ਅੱਜ ਦਾ ਮਾਹੌਲ ਥੋੜਾ ਅਲੱਗ ਹੈ। ਆਹ ਤਸਵੀਰ ਤੁਸੀਂ ਦੇਖ ਰਹੇ ਹੋ, ਤਾਂ ਚਰਨਜੀਤ ਸਿੰਘ ਚੰਨੀ ਹੋਰਾਂ ਦੇ congress ਪਾਰਟੀ ਜ਼ਿੰਦਾਬਾਦ ਦੇ ਨਾਅਰੇ ਲੱਗਣੇ ਇੱਥੋਂ ਸ਼ੁਰੂ ਹੋ ਚੁੱਕੇ ਨੇ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ।